ਬਹੁਤ ਹੀ ਸਤਿਕਾਰਯੋਗ, ਦੂਰੋਂ ਨੇੜੋਂ ਪਹੁੰਚੇ ਹੋਏ ਬਜ਼ੁਰਗੋ, ਮਾਤਾਓ, ਨੌਜਵਾਨ ਦੋਸਤੋ, ਸਮੇਂ ਦੀ ਬਹੁਤ ਸੀਮਾ ਹੈ, ਗੱਲਾਂ ਬਹੁਤ ਜ਼ਿਆਦੇ ਨੇ, ਪਰ ਕੋਸ਼ਿਸ਼ ਕਰੂੰਗਾ ਕਿ ਸੰਖੇਪ ਦੇ ਵਿੱਚ ਆਪਣੀ ਸਾਰੀ ਗੱਲ ਨੂੰ ਤੁਹਾਡੇ ਨਾਲ ਸਾਂਝਾ ਕਰ ਸਕਾਂ। ਮੈਂ ਤੁਹਾਡੇ ਨਾਲ ਤਿੰਨ ਗੱਲਾਂ ਕਰਨੀਆਂ ਚਾਹੁੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਦੀਆਂ ਹਾਲਤਾਂ ਬਾਰੇ ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲੇ, ਉਹਨਾਂ ਨੇ ਬੜੇ ਵਿਸਥਾਰ ਨਾਲ ਦੱਸ ਦਿੱਤਾ ਹੈ ਕਿ ਆਉਣ ਵਾਲਾ ਸਮਾਂ ਕਿੰਨਾ ਭਿਆਨਕ ਹੋ ਰਿਹਾ ਹੈ। ਸਾਡੇ ਘਰਾਂ ਤੋਂ ਲੈ ਕੇ, ਘਰਾਂ ਦੇ ਚੁੱਲ੍ਹਿਆਂ ਤੋਂ ਲੈ ਕੇ ਦੁਨੀਆ ਪੱਧਰ ਤੱਕ ਦੀਆਂ ਹਾਲਤਾਂ ਜਿੰਨੀ ਤੇਜ਼ੀ ਨਾਲ ਬੜੇ ਵੱਡੇ ਸੰਕਟ ਵੱਲ ਵਧ ਰਹੀਆਂ ਨੇ, ਜਿਹਦੇ 'ਚ ਸਾਡੇ ਜਿਉਣ ਦੇ ਵਸੀਲੇ ਲਗਾਤਾਰ ਘਟ ਰਹੇ ਨੇ, ਬੇਰੁਜ਼ਗਾਰੀ ਵੱਧ ਰਹੀ ਹੈ, ਤਾਂ ਜਦੋਂ ਬੇਰੁਜ਼ਗਾਰੀ ਵੱਧਦੀ ਹੈ ਤਾਂ ਗਰੀਬੀ ਵੱਧਦੀ ਹੈ, ਗਰੀਬੀ ਵੱਧਦੀ ਹੈ ਤਾਂ ਭੁੱਖਮਰੀ ਵੱਧਦੀ ਹੈ, ਲੁੱਟਾਂ ਖੋਹਾਂ ਵੱਧਦੀਆਂ ਨੇ ਤੇ ਹੋਰ ਬਹੁਤ ਸਾਰੀਆਂ ਅਲਾਮਤਾਂ, ਨਸ਼ੇ ਤੇ ਸਮਾਜ ਦੇ ਵਿੱਚ ਇੱਕ ਨਾ ਜਿਉਣ ਵਾਲੀ ਹਾਲਤ ਬਣਦੀ ਜਾਂਦੀ ਹੈ, ਜਿਹੜੀ ਕਿ ਅੱਜ ਅਸੀਂ ਮਹਿਸੂਸ ਕਰ ਰਹੇ ਹਾਂ। ਅੱਜ ਪੰਜਾਬ ਵਰਗੇ ਸੂਬੇ ਦੇ ਵਿੱਚ ਵੀ ਅਸੀਂ ਅਸੁਰੱਖਿਅਤ ਮਹਿਸੂਸ ਕਰਨ ਲੱਗ ਗਏ, ਰਾਤਾਂ ਨੂੰ ਇਕੱਲੇ ਘਰੇ ਨਹੀਂ ਨਿਕਲ ਸਕਦੇ। ਇਸ ਤਰ੍ਹਾਂ ਦੀਆਂ ਹਾਲਤਾਂ ਜਿਹਦੀ ਸਾਰਿਆਂ ਦੀ ਜੜ ਇਸ ਕਾਣੀ ਵੰਡ ਦੇ ਵਿੱਚ ਹੈ, ਜਿਹੜੀ ਕਾਣੀ ਵੰਡ ਅੱਜ ਪੂਰੀ ਧਰਤੀ ਦੇ 1% ਲੁਟੇਰੇ ਲੋਕ 95% ਗਰੀਬ ਕਿਰਤੀ ਲੋਕਾਂ ਤੋਂ ਵੱਧ ਧਨ ਦੌਲਤ ਜਾਇਦਾਦ ਤੇ ਕਾਬਜ ਹੋਏ ਬੈਠੇ ਆ। ਉਸ ਕਾਣੀ ਵੰਡ ਦੇ ਵਿੱਚੋਂ ਇਹ ਸਾਰੀਆਂ ਅਲਾਮਤਾਂ ਨਿਕਲ ਰਹੀਆਂ ਨੇ ਤੇ ਉਹ ਲੁਟੇਰਾ ਟੋਲਾ ਆਪਸ ਦੇ ਵਿੱਚ ਜੋ ਮੁਨਾਫੇ ਦੀ ਅੰਨ੍ਹੀ ਦੌੜ ਦੇ ਵਿੱਚ ਹੈ, ਉਹ ਅੰਨ੍ਹੀ ਦੌੜ ਸਾਡੇ ਸਾਹਮਣੇ ਹੋਰ ਵੀ ਵੱਡੇ ਦੋ ਖਤਰੇ ਸਾਹਮਣੇ ਖੜ੍ਹੇ ਕਰੀ ਬੈਠੀ ਹੈ, ਜਿਹਦੇ ਵਿੱਚੋਂ ਸਾਥੀਆਂ ਨੇ ਵਿਸਥਾਰ 'ਚ ਗੱਲ ਕੀਤੀ ਹੈ ਕਿ ਕਿਵੇਂ ਆਪਸ ਦੇ ਵਿੱਚ ਜੰਗਾਂ ਲਾਉਣ ਰਾਹੀਂ ਪਰਮਾਣੂ ਜੰਗ ਦਾ ਖਤਰਾ ਸਾਡੇ ਸਾਹਮਣੇ ਹੈ। 13,800 ਪਰਮਾਣੂ ਬੰਬ ਧਰਤੀ ਦੇ ਕੋਨੇ-ਕੋਨੇ ਤੇ ਲੋਡ ਕੀਤੇ ਪਏ ਆ ਤੇ ਕਿੰਨੀਆਂ ਹੀ ਜੰਗਾਂ ਪਹਿਲਾਂ ਲੱਗ ਚੁੱਕੀਆਂ ਤੇ ਅੱਜ ਵੀ ਲੱਗ ਰਹੀਆਂ, ਜਿਹਦੇ ਚੋਂ ਬੜੇ ਖੌਫਨਾਕ ਖਬਰਾਂ ਸਾਹਮਣੇ ਆ ਰਹੀਆਂ, ਬੱਚੇ ਤੇ ਔਰਤਾਂ ਮਰ ਰਹੇ ਆ। ਦੂਜੀ ਜਿਹੜੀ ਵੱਡਾ ਖਤਰਾ ਇਸ ਮੁਨਾਫੇ ਦੀ ਮੰਡੀ ਦੇ ਵਿੱਚੋਂ ਪੈਦਾ ਹੋ ਰਿਹਾ ਹੈ, ਉਹ ਸਾਡੇ ਜੈਵਿਕ ਬਾਲਣ, ਜਿਹੜਾ ਕਿ corporate ਆਂ ਵੱਲੋਂ ਆਪਦੇ ਮੁਨਾਫੇ ਦੀ ਖਾਤਰ ਤੇ ਸੰਸਾਰ ਤੇ ਆਪਦੀ ਚੌਧਰ ਦੀ ਲੜਾਈ ਦੇ ਖਾਤਰ ਬਹੁਤ ਜ਼ਿਆਦਾ ਉਹਦੀ ਲੋੜ ਤੋਂ ਵੱਧ ਵਰਤੋਂ ਕਰਕੇ ਜਿਹੜਾ ਕਿ ਸਾਡੇ ਵਾਤਾਵਰਨ ਨੂੰ ਪਲੀਤ ਕੀਤਾ ਜਾ ਰਿਹਾ ਹੈ। ਸਾਡੇ ਵਾਤਾਵਰਨ ਨੂੰ ਅੱਜ 1.5 ਡਿਗਰੀ ਤੋਂ ਵੱਧ ਬੁਖਾਰ ਚੜ੍ਹਿਆ ਹੋਇਆ ਹੈ ਤੇ ਆਉਣ ਵਾਲੇ ਸਮੇਂ ਲਈ ਵਿਗਿਆਨੀ ਕਹਿ ਰਹੇ ਹੈ ਕਿ ਕੁਝ ਸਾਲਾਂ ਬਾਅਦ ਇੱਥੇ 200 ਕਰੋੜ ਦੀ ਆਬਾਦੀ ਉੱਜੜ ਸਕਦੀ ਹੈ, ਵਾਤਾਵਰਨ ਦੀ ਵਜ੍ਹਾ ਨਾਲ ਮਾਰੀ ਜਾ ਸਕਦੀ ਹੈ। ਤਾਂ ਜਦੋਂ ਇਸ ਤਰ੍ਹਾਂ ਦਾ ਸੰਸਾਰ ਪੱਧਰਾ ਸੰਕਟ ਸਾਡੇ ਸਾਹਮਣੇ ਹੈ, ਤਾਂ ਉਸ ਸੰਕਟ ਦੇ ਵਿੱਚ ਇਸ ਮਹਿਲ ਕਲਾਂ ਦੀ ਧਰਤੀ ਤੇ ਲੜਿਆ ਗਿਆ ਇਹ ਇਤਿਹਾਸਕ ਘੋਲ ਸਾਨੂੰ ਇੱਕ ਰਾਹ ਦਿਖਾਉਂਦਾ ਹੈ, ਕਿਉਂਕਿ ਇਹ ਘੋਲ ਸਾਡੇ ਸਮਿਆਂ ਦਾ ਸਭ ਤੋਂ ਵੱਧ ਤੰਦਰੁਸਤ ਤੇ ਰਿਸ਼ਟ ਪੁਸ਼ਟ ਘੋਲ ਹੈ। ਪਿਛਲੇ 30 ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਜਿੰਨੇ ਵੀ ਜ਼ਬਰ ਜ਼ੁਲਮ ਖਿਲਾਫ ਘੋਲ ਲੜੇ ਗਏ, ਉਹਨਾਂ ਘੋਲਾਂ ਦੇ ਵਿੱਚੋਂ ਇੱਕ ਗਿਣਨਯੋਗ ਤੇ ਵਿਲੱਖਣ ਘੋਲ ਹੈ। ਇਹਦੇ 'ਚ ਇੱਕ ਤੰਦਰੁਸਤ ਸਰੀਰ ਵਾਂਗ ਸਾਰੇ ਤੱਤ ਮੌਜੂਦ ਹੈ ਸੰਘਰਸ਼ ਕਰਨ ਦੇ, ਲੜਨ ਦੇ, ਤੇ ਇਹ ਬੜੇ ਮੋੜਾਂ ਘੋੜਾਂ ਦੇ ਵਿੱਚੋਂ ਦੀ ਹੋ ਕੇ ਇੱਕ ਅਣਗਾਹੇ ਰਾਹਾਂ ਨੂੰ ਗਾਹੁੰਦਾ ਹੋਇਆ ਲੱਭਿਆ, ਅੱਗੇ ਲੰਘਿਆ, ਅੱਗੇ ਵਧਿਆ। ਅਸੀਂ ਦੇਖਿਆ ਕਿ ਜਦੋਂ ਇਹ ਘੋਲ ਸ਼ੁਰੂ ਹੋਇਆ ਸੀ, ਉਸ ਦਿਨ ਲੱਗਦਾ ਸੀ ਕਿ ਕੀ ਇਹ ਇਨਸਾਫ ਮਿਲੂ, ਕੀ ਦੋਸ਼ੀ ਫੜੇ ਜਾਣਗੇ, ਜੇ ਫੜੇ ਗਏ ਤਾਂ ਫਿਰ ਵੀ ਇਹ ਕਿਸੇ ਨੇ ਨਹੀਂ ਸੀ ਸੋਚਿਆ ਕਿ ਕੀ ਉਹਨਾਂ ਨੂੰ ਸਜ਼ਾ ਹੋਊਗੀ, ਕਿਵੇਂ ਉਹਨਾਂ ਤੇ, ਲੋਕ ਆਗੂਆਂ ਤੇ ਝੂਠੇ ਕੇਸ ਪਾਏ ਗਏ, ਕੀ ਉਹ ਰੱਦ ਹੋਣਗੇ। ਤਾਂ ਜਦੋਂ 20 ਅਗਸਤ 1997 ਨੂੰ ਇਸ ਮਹਿਲ ਕਲਾਂ ਦੀ ਦਾਣਾ ਮੰਡੀ ਦੇ ਵਿੱਚ 1.25 ਲੱਖ ਲੋਕ ਇਕੱਠੇ ਹੋਏ ਸੀ, ਤੇ ਉਦੋਂ ਵੀ ਇਹ ਲੱਗਦਾ ਸੀ ਕਿ ਕੀ ਇਹ ਲੋਕ ਸ਼ਾਂਤ ਰਹਿਣਗੇ, ਪਰ ਸੁਚੱਜੀ ਅਗਵਾਈ ਤੇ ਲੀਡਰਸ਼ਿਪ ਦੀ ਸਿਆਣਪ ਨੇ ਉਹਨਾਂ ਨੂੰ ਇੱਕ ਕਾਬੂ ਦੇ ਵਿੱਚ ਰੱਖਦੇ ਹੋਏ ਲੋਕ ਏਕਤਾ ਦੀ ਮਿਸਾਲ ਕਾਇਮ ਕੀਤੀ ਹੈ। ਇਸ ਤਰ੍ਹਾਂ ਇਸ ਘੋਲ ਦੇ ਵਿੱਚ ਡਟ ਕੇ ਲੜਨ ਦਾ, ਸਮਾਜ ਦੇ ਵਿੱਚ ਜੋ ਸਿਸਟਮ ਸਾਡੇ ਤੇ ਰਾਜ ਕਰਦਾ ਹੈ, ਉਹਦੇ ਸਾਰੇ ਪੱਖਾਂ ਨੂੰ ਨੰਗਾ ਕੀਤਾ ਹੈ। ਗੁੰਡਾ ਪੁਲਿਸ ਸਿਆਸੀ ਅਦਾਲਤੀ ਗੱਠਜੋੜ ਨੂੰ ਨੰਗਾ ਕੀਤਾ ਹੈ। ਜਨਤਕ ਲੜਾਈ ਨਾਲ ਕਾਨੂੰਨੀ ਲੜਾਈ ਕਿਵੇਂ ਲੜੀਦੀ ਹੈ, ਇਹਦੀ ਮਿਸਾਲ ਕਾਇਮ ਕੀਤੀ ਹੈ। ਸੁਪਰੀਮ ਕੋਰਟ ਤੱਕ ਦੀ ਸਜ਼ਾ ਰੱਦ ਕਰਾਉਣ ਦੀ ਮੰਗ ਮਨਾਉਣ ਦੀ ਮਿਸਾਲ ਕਾਇਮ ਕੀਤੀ ਹੈ। ਸਾਂਝੇ ਸੰਘਰਸ਼ਾਂ ਦੀ ਇੱਕ ਵਿਲੱਖਣ ਇੱਕ ਮਿਸਾਲ ਕਾਇਮ ਕੀਤੀ ਹੈ। ਇਸ ਲਈ ਇਹ ਲੋਕਾਂ ਵੱਲੋਂ ਲੜੇ ਗਏ ਇਤਿਹਾਸਕ ਘੋਲ ਦੇ ਵਿੱਚ ਇਸ ਇਤਿਹਾਸ ਤੇ ਕਦੇ ਵੀ ਮਿੱਟੀ ਨਹੀਂ ਪਾਈ ਜਾ ਸਕਦੀ। ਰਹਿੰਦੀ ਉਮਰ ਤੱਕ ਇਹ ਬਰਸੀ ਮਨਾਉਂਦੇ ਰਹਾਂਗੇ ਤੇ ਇਸ ਘੋਲ ਨੂੰ ਯਾਦ ਕਰਦੇ ਰਹਾਂਗੇ, ਕਿਉਂਕਿ ਅੱਜ ਸਮਾਂ ਜਿੰਨਾ ਭਿਆਨਕ ਹੈ, ਉਹ ਭਿਆਨਕ ਸਮਾਂ ਤੇ ਸੰਕਟ ਜਿੱਡਾ ਵੀ ਵੱਡਾ ਹੋਵੇ, ਪਰ ਲੋਕਾਂ ਦੀ ਤਾਕਤ ਤੋਂ ਵੱਡਾ ਨਹੀਂ ਹੁੰਦਾ। ਤੇ ਲੋਕਾਂ ਦੀ ਤਾਕਤ ਇੱਕ ਸੁਚੱਜੀ ਅਗਵਾਈ ਦੇ ਵਿੱਚ ਬਣਦੀ ਹੈ। ਸੁਚੱਜੀ ਅਗਵਾਈ ਉਸ ਚੇਤਨ ਲੀਡਰਸ਼ਿਪ ਰਾਹੀਂ ਦਿੱਤੀ ਜਾ ਸਕਦੀ ਹੈ, ਉਹਨਾਂ ਲੋਕਾਂ ਰਾਹੀਂ ਜਿਹੜੇ ਸਮਾਜ ਦੇ ਵਿੱਚ ਅਜਿਹੇ ਲੋਕ ਹੋਣ ਜੋ ਜਾਣਦੇ ਹੋਣ, ਪੂਰੇ ਸਮਾਜ ਦੇ ਵਿਗਿਆਨ ਨੂੰ ਜਾਣਦੇ ਹੋਣ। ਜਿਵੇਂ ਸਾਡੀਆਂ ਭੈਣਾਂ ਕਹਿ ਕੇ ਗਈਆਂ ਕਿ ਅੱਜ ਸਮਾਜ ਨੂੰ ਬਹੁਤ ਸਾਰੇ ਨੌਜਵਾਨ ਲੋਕਾਂ, ਨੌਜਵਾਨਾਂ ਦੀ, ਮੁੰਡੇ ਕੁੜੀਆਂ ਦੀ ਲੋੜ ਹੈ। ਉਹ ਇਸ ਗੱਲ ਦੀ ਲੋੜ ਹੈ ਕਿ ਉਹ ਸਮਾਜ ਦੇ ਵਿਗਿਆਨ ਨੂੰ ਜਾਣਨ ਤੇ ਆਉਣ ਵਾਲੇ ਸੰਕਟ ਦੇ ਖਿਲਾਫ ਇੱਕ ਸੁਚੱਜੀ ਅਗਵਾਈ ਦਿੰਦੇ ਹੋਏ ਅਸਲ ਇਨਕਲਾਬ ਲਈ ਅੱਗੇ ਆਉਣ, ਨਾ ਕਿ ਭਗਵੰਤ ਮਾਨ ਵਰਗੇ ਨਕਲੀ ਇਨਕਲਾਬ, ਜਿਹੜੇ ਕਿ ਸਾਨੂੰ ਸਾਹਮਣੇ ਸਮਝ ਆ ਚੁੱਕੇ ਹੈ। ਇਸ ਲਈ ਅੱਜ ਮੈਂ ਜਿਹੜੀ ਆਖਰੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ, ਉਹ ਇਹੀ ਹੈ ਕਿ ਸਾਡੇ ਦਿਮਾਗਾਂ ਦੇ ਵਿੱਚ ਕਈ ਵਾਰੀ ਇੱਕ ਝਿਜਕ ਪਈ ਹੁੰਦੀ ਹੈ। ਸਾਨੂੰ ਅੱਜ ਉਸ ਝਿਜਕ ਦੇ ਖਿਲਾਫ ਲੜਨ ਦੀ ਲੋੜ ਹੈ, ਕਿਉਂਕਿ ਉਹ ਦੁਸ਼ਮਣ ਜਿਹੜਾ ਕਿ ਮੁੱਠੀ ਭਰ ਹੈ, ਪਰ ਸਾਡੇ ਕਰੋੜਾਂ ਲੋਕਾਂ ਤੇ ਰਾਜ ਇਸ ਗੱਲ ਲਈ ਕਰ ਰਿਹਾ ਹੈ ਕਿਉਂਕਿ ਸਾਨੂੰ ਉਹਨੇ ਆਪਦੇ ਵਿਚਾਰ ਦਿੱਤੇ ਹੈ, ਸਾਨੂੰ ਉਹਨੇ ਸਿਖਾਇਆ ਕਿ ਖੁਦਗਰਜ ਬਣੋ, ਸਿਰਫ ਆਪਣੇ ਲਈ ਸੋਚੋ। ਪਰ ਅੱਜ ਲੋੜ ਹੈ ਆਪਣੇ ਤੋਂ ਉੱਪਰ ਉੱਠ ਕੇ ਸਮਾਜ ਲਈ ਸੋਚਣ ਦੀ ਤੇ ਆਪਣੇ ਨੌਜਵਾਨ ਧੀਆਂ ਪੁੱਤਾਂ ਨੂੰ ਇਸ ਵਿਗਿਆਨ ਦੇ ਨਾਲ ਜੋੜਨ ਦੀ, ਸੰਘਰਸ਼ਾਂ ਦੇ ਨਾਲ ਜੋੜਨ ਦੀ ਤੇ ਇਸ ਤਰ੍ਹਾਂ ਦੀਆਂ ਵਿਗਿਆਨਕ ਮੁਹਿੰਮਾਂ ਦਾ ਹਿੱਸਾ ਬਣਾਉਣ ਦੀ। ਇਹ ਕਰਦੇ ਹੋਏ ਹੀ ਅੱਜ ਦੇ ਇਸ ਦੌਰ ਦੇ ਵਿੱਚ ਇੱਕ ਨੌਜਵਾਨ ਤੇ ਸਾਰੇ ਲੋਕ ਇੱਕ ਅਰਥ ਭਰਪੂਰ ਤੇ ਮਾਣ ਨਾਲ ਜਿਉ ਸਕਦੇ ਆ। ਸੋ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਅਖੀਰ ਦੇ ਵਿੱਚ ਇੱਕ ਨਾਅਰਾ ਲਾਉਣਾ ਚਾਹੁੰਦਾ ਤੇ ਨਾਅਰੇ ਦੀ ਆਵਾਜ਼ ਮੈਂ ਇਸ ਗੱਲ ਨਾਲ ਜੋੜਨੀ ਚਾਹੂੰਗਾ ਕਿ ਤੁਸੀਂ ਮੇਰੀ ਗੱਲ ਨੂੰ ਕਿੰਨਾ ਕੁ ਸਮਝਿਆ। ਸੋ ਅੱਜ ਉਹੀ ਨਾਅਰਾ ਜਿਹਦੀ ਸਭ ਤੋਂ ਵੱਧ ਲੋੜ ਹੈ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।